ਘਰ ਆਇਆ ਪਿਰ ਮੇਰਾ, ਸੋਹੇ ਬੰਕ ਦੁਆਰ ਸਗਲਾ ਬਨ ਹਰਾ। ਘਰ ਆਏ ਠਾਕੁਰ ਮਿਲੈ, ਪੈਜ ਰਹੀ ਬੋਲੇ ਸ਼ਰਮਾਂਦੀ। ਨਾਥ ਅਨਾਥਾਂ ਬਾਣ ਧੁਰਾਂ ਦੀ। ਪਰਮ ਸਨਮਾਨਯੋਗ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਦੀ ਪਾਵਨ ਪਵਿੱਤਰ ਹਜ਼ੂਰੀ 'ਚ ਜੁੜ ਬੈਠੇ ਆਂ। ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਕੀਰਤਨ ਸਰਵਣ ਕਰ ਰਹੇ ਸੀ। ਆਓ, ਕੋਈ ਵੀ ਰਸਨਾ ਵਾਂਝੀ ਨਾ ਰਹਿ ਜਾਏ। ਸਤਿਗੁਰਾਂ ਜੀ ਨੂੰ ਸੀਸ ਝੁਕਾ ਕੇ ਪਿਆਰ ਤੇ ਸਤਿਕਾਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਬੜੀਆਂ ਖੁਸ਼ੀਆਂ ਨੇ, ਪਾਤਸ਼ਾਹੀਆਂ ਮਿਲ ਜਾਂਦੀਆਂ ਨੇ, ਜਦੋਂ ਮੇਰਾ ਗੁਰੂ ਤੁਠਾ ਮਿਹਰ ਦੀ ਨਜ਼ਰ ਕਰ ਦਿੰਦਾ ਹੈ। ਆਓ ਆਪਾਂ ਥੋੜ੍ਹੀ ਜਿਹੀ ਵਿਚਾਰ ਕਰਾਂਗੇ ਕਿ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਕੁਝ ਦਿਨਾਂ ਤੋਂ ਲੈ ਕੇ ਸਹਿਜ ਪਾਠ ਆਰੰਭ ਹੋਏ ਸੀ। ਪਰਿਵਾਰ ਨੇ ਸਹਿਜ ਪਾਠ ਬਾਣੀ ਪੜ੍ਹੀ ਹੈ, ਪਰ ਵੇਖੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਜਦੋਂ ਸਾਡੇ ਘਰੇ ਆਉਂਦੇ ਨੇ, ਸਾਡੇ ਬੜੇ ਵੱਡੇ ਭਾਗ ਨੇ। ਧੰਨ ਧੰਨ ਹਮਾਰੇ ਭਾਗ, ਘਰ ਆਇਆ ਪਿਰ ਮੇਰਾ। ਕਿ ਮੈਂ ਵੱਡਿਆਂ ਭਾਗਾਂ ਵਾਲਾ ਕਿ ਗੁਰੂ ਮੇਰੇ ਘਰੇ ਆਇਆ। ਸੋਹੇ ਬੰਕ ਦੁਆਰ ਸਗਲਾ ਬਨ ਹਰਾ। ਮੈਂ ਪਾਪ ਕਰ ਕਰਕੇ ਮੇਰਾ ਜਿਹੜਾ ਮਨ ਸੀ, ਅੰਦਰ ਸੀ, ਉਹ ਸੁੱਕ ਚੁੱਕਾ ਸੀ। ਜਦੋਂ ਗੁਰੂ ਨੇ ਮੁਬਾਰਕ ਚਰਨ ਪਾਏ, ਮੇਰਾ ਮਨ ਫਿਰ ਹਰਿਆ ਹੋ ਗਿਆ। ਗੁਰੂ ਮੇਰੇ ਹਿਰਦੇ 'ਚ ਨਿਵਾਸ ਕਰ ਗਿਆ, ਮੇਰੇ ਘਰੇ ਆਇਆ। ਆਓ, ਦਾਸ ਦੀ ਇਹ ਇੱਛਾ ਹੁੰਦੀ ਹੈ ਕਿ ਸੇਵਕ ਪਰਿਵਾਰ ਦੇ ਗ੍ਰਹਿ ਵਿਖੇ ਆਏ ਹਾਂ, ਤੇ ਉਸ ਪਰਮਾਤਮਾ ਵਾਹਿਗੁਰੂ ਦੀ ਸਿਫਤ ਜਿੰਨੀ ਵੀ ਹੋ ਸਕੇ ਉਨੀ ਜ਼ਰੂਰ ਕਰਿਆ ਕਰੀਏ। ਪਰ ਆਓ ਸਭ ਤੋਂ ਪਹਿਲਾਂ ਸਿਮਰਨ 'ਚ ਸਾਂਝ ਪਾਓ, ਕੋਈ ਵੀ ਰਸਨਾ ਵਾਂਝੀ ਨਾ ਰਹਿ ਜਾਏ, ਕਿਉਂਕਿ ਅਸੀਂ ਇਕੱਲੇ ਬੈਠ ਕੇ ਸਿਮਰਨ ਕਰਦੇ ਹਾਂ, ਵਾਹਿਗੁਰੂ ਜਪਦੇ ਹਾਂ ਤਾਂ ਇੱਕ ਆਵਾਜ਼ ਸਾਡੇ ਕੰਨਾਂ 'ਚ ਪੈਂਦੀ ਆ। ਜਦੋਂ ਸੰਗਤ ਰੂਪ 'ਚ ਅਸੀਂ ਵਾਹਿਗੁਰੂ ਦਾ ਨਾਮ ਜਪਦੇ ਹਾਂ, ਜਿੰਨੇ ਵੀ ਪ੍ਰਾਣੀ ਬੈਠੇ ਹੋਣ, ਉਹਨਾਂ ਸਾਰਿਆਂ ਦੀ ਆਵਾਜ਼ ਮਿਲ ਕੇ ਸਾਡੇ ਕੰਨਾਂ 'ਚ ਪੈਂਦੀ ਹੈ ਤੇ ਸਾਨੂੰ ਫਲ ਓਨਾ ਜ਼ਿਆਦਾ ਮਿਲੇਗਾ। ਆਓ ਜਿੰਨਾ ਵੀ ਸਮਾਂ ਆਪਾਂ ਸਤਿਗੁਰਾਂ ਜੀ ਦੀ ਸਿਫਤ ਕਰਾਂਗੇ, ਆਓ ਕੋਈ ਵੀ ਰਸਨਾ ਵਾਂਝੀ ਨਾ ਰਹਿ ਜਾਏ। ਸਿਮਰਨ 'ਚ ਸਾਂਝ ਪਾਓ, ਆਖੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਬੇਅੰਤ ਸੰਗਤਾਂ ਸ੍ਰੀ ਅਨੰਦਪੁਰ ਸਾਹਿਬ ਦਰਸ਼ਨ ਦੀਦਾਰੇ ਕਰਨ ਜਾਂਦੀਆਂ ਨੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਸ਼ਨ ਕਰਕੇ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ। ਕੁਝ ਸੰਗਤਾਂ ਬੇੜੀ 'ਚ ਬੈਠ ਕੇ ਸਤਲੁਜ ਦਰਿਆ ਨੂੰ ਪਾਰ ਕਰਕੇ ਆਉਂਦੀਆਂ ਨੇ।
ਉਹ ਸੰਗਤਾਂ ਜਦੋਂ ਬੇੜੀ 'ਚ ਬੈਠਦੀਆਂ ਨੇ ਤੇ ਸ਼ਬਦ ਪੜ੍ਹਦੀਆਂ ਨੇ, ਪ੍ਰਭ ਕੀਜੈ ਕਿਰਪਾ ਨਿਧਾਨ ਹਮ ਹਰ ਗੁਣ ਗਾਵੇਂਗੇ, ਹਉ ਤੁਮਰੀ ਕਰੋ ਨਿਤ ਆਸ, ਪ੍ਰਭ ਮੋਹਿ ਕਬ ਗਲ ਲਾਵੇਂਗੇ। ਹੇ ਪਰਮਾਤਮਾ, ਸਾਨੂੰ ਗਲ ਨਾਲ ਕਦੋਂ ਲਾਵੇਂਗਾ? ਮੈਂ ਇੰਨੇ ਪਾਪ ਕੀਤੇ ਨੇ, ਮੈਂ ਬਖਸ਼ਣ ਯੋਗ ਨਹੀਂ, ਪਰ ਅੱਜ ਤੇਰੀ ਸ਼ਰਨ ਆ ਗਿਆ, ਕਿਰਪਾ ਕਰਕੇ ਮੈਨੂੰ ਰੱਖ ਲੈ, ਕਿਰਪਾ ਕਰਕੇ ਮੇਰੇ ਸਾਰੇ ਪਾਪ ਮਾਫ ਕਰ ਦੇ। ਅਸੀਂ ਅੰਮ੍ਰਿਤ ਬਚਨ ਪੜ੍ਹਦੇ ਹਾਂ, ਜੈਸਾ ਬਾਲਕ ਭਾਏ ਸੁਭਾਈ, ਲੱਖ ਅਪਰਾਧ ਕਮਾਵੇ, ਕਰ ਉਪਦੇਸ਼ ਝਿੜਕਹਿ ਬਹੁ ਭਾਤੀ, ਬਹੁੜ ਪਿਤਾ ਗਲ ਲਾਵੈ। ਪਿਛਲੇ ਅਵਗਣ ਬਖਸ਼ ਲੈ, ਪ੍ਰਭ ਆਗੇ ਮਾਰਗ ਪਾਵੇ। ਕਹਿਣ ਲੱਗੇ, ਜਦੋਂ ਅਸੀਂ ਗੁਰੂ ਦੀ ਸ਼ਰਨ ਵਿੱਚ ਆ ਜਾਈਦਾ ਤੇ ਗੁਰੂ ਜਿਹੜੇ ਪਿਛਲੇ ਪਾਪ ਨੇ, ਮਾੜੇ ਕਰਮ ਨੇ, ਸਾਡੇ ਖਤਮ ਕਰ ਦਿੰਦਾ। ਉਹ ਸੰਗਤਾਂ ਪੜ੍ਹਦੀਆਂ ਨੇ, ਪ੍ਰਭ ਕੀਜੈ ਕਿਰਪਾ ਨਿਧਾਨ ਹਮ ਹਰ ਗੁਣ ਗਾਵੇਂਗੇ, ਹਉ ਤੁਮਰੀ ਕਰੋ ਨਿਤ ਆਸ, ਪ੍ਰਭ ਮੋਹਿ ਕਬ ਗਲ ਲਾਵੇਂਗੇ। ਕਿ ਮੈਨੂੰ ਗਲ ਨਾਲ ਕਦੋਂ ਲਾਓਗੇ? ਅਸੀਂ ਤੁਹਾਡੇ ਚਰਨਾਂ 'ਚ ਆਉਣੇ ਆ, ਕਿਰਪਾ ਕਰਕੇ ਸਾਨੂੰ ਗਲ ਨਾਲ ਲਾ ਲਓ। ਤੇ ਜਿਹੜੀ ਬੇੜੀ 'ਚ ਬੈਠ ਕੇ ਜਾਂਦੇ ਨੇ, ਉਹ ਬੇੜੀ ਦਾ ਮਲਾਹ ਸੈਦਾ ਹੈ। ਸੈਦੇ ਦੇ ਕੰਨਾਂ 'ਚ ਇਹ ਰੋਜ਼ ਆਵਾਜ਼ ਪੈਂਦੀ ਹੈ, ਪਰ ਅੱਜ ਰਿਹਾ ਨਾ ਗਿਆ, ਪੁੱਛ ਲਿਆ। ਕਹਿਣ ਲੱਗਾ, ਸੰਗਤਾਂ ਨੂੰ ਮੈਂ ਇੱਕ ਬੇਨਤੀ ਕਰਦਾ, ਤੁਸੀਂ ਕਹਿੰਦੇ ਜੇ ਪ੍ਰਭ ਕੀਜੈ ਕਿਰਪਾ ਨਿਧਾਨ ਹਮ ਹਰ ਗੁਣ ਗਾਵੇਂਗੇ, ਹਉ ਤੁਮਰੀ ਕਰੋ ਨਿਤ ਆਸ, ਪ੍ਰਭ ਮੋਹਿ ਕਬ ਗਲ ਲਾਵੇਂਗੇ। ਬੜੇ ਗੁਰੂ ਆਏ, ਕਿਸੇ ਨੇ ਆਪਣੀਆਂ ਖੜਾਵਾਂ ਨਾਲ ਲਾ ਲਿਆ, ਕਿਸੇ ਨੇ ਆਪਣੇ ਕੱਪੜਿਆਂ ਨਾਲ ਲਾ ਲਿਆ, ਕਿਸੇ ਨੇ ਆਪਣੀਆਂ ਮੰਜੀਆਂ ਨਾਲ ਲਾ ਲਿਆ, ਪਰ ਇਹ ਕੈਸਾ ਗੁਰੂ ਹੈ ਜਿਹੜਾ ਗਲ ਨਾਲ ਲਾ ਲੈਂਦਾ? ਕਹਿਣ ਲੱਗੇ, ਸੈਦਿਆ, ਤੂੰ ਉਹਨਾਂ ਦਾ ਧਿਆਨ ਧਰ ਤੇ ਉਹਨਾਂ ਨੂੰ ਯਾਦ ਕਰ, ਤੈਨੂੰ ਜਾਣ ਦੀ ਲੋੜ ਨਹੀਂ, ਗੁਰੂ ਇੱਥੇ ਆਵੇਗਾ। ਅਸੀਂ ਅੰਮ੍ਰਿਤ ਬਚਨ ਪੜ੍ਹਦੇ ਹਾਂ, ਕਤ ਜਾਈਏ ਰੇ ਕਰ ਲਾਗੋ ਰੰਗ, ਊਹਾਂ ਤਉ ਜਾਈਏ ਜੋ ਇਹਾਂ ਨਾ ਹੋਏ। ਕਹਿਣ ਲੱਗੇ, ਉੱਥੇ ਤਾਂ ਜਾਓ ਜਦੋਂ ਇੱਥੇ ਨਹੀਂ ਗੁਰੂ।
ਤੇ ਉਹ ਕਹਿਣ ਲੱਗੇ ਕਿ ਗੁਰੂ ਤੈਨੂੰ ਆਣ ਕੇ ਮਿਲੇਗਾ, ਪਰ ਅੰਦਰ ਟਿਕਾ ਨਾ ਹੋਇਆ, ਕੀ ਪਤਾ ਗੁਰੂ ਆਵੇ ਕਿ ਨਾ ਆਵੇ। ਪਰ ਰੋਜ਼ ਆਵਾਜ਼ਾਂ ਜ਼ਰੂਰ ਮਾਰਦਾ। ਇੱਕ ਦਿਨ ਉਹ ਕਰਮ ਜਾਗ ਗਿਆ। ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ, ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਜਦੋਂ ਗੁਰੂ ਘਰੇ ਆਉਂਦਾ, ਜਨਮਾਂ ਜਮਾਂਤਰਾਂ ਦੀ ਜਿਹੜੇ ਮਾੜੇ ਕਰਮ ਨੇ, ਉਹਨਾਂ ਦੇ ਵਿੱਚੋਂ ਇੱਕ ਚੰਗਾ ਕਰਮ ਕੀਤਾ ਹੋਵੇ ਤੇ ਉਹ ਜਾਗ ਪੈਂਦਾ, ਤੇ ਤਾਂ ਗੁਰੂ ਸਾਡੇ ਘਰੇ ਆਉਂਦਾ। ਪਰ ਅੱਜ ਪਤਾ ਲੱਗਾ ਕਿ ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆ ਰਹੇ ਨੇ। ਸਾਰਿਆਂ ਨੇ ਆਪੋ ਆਪਣੀਆਂ ਬੇੜੀਆਂ ਨੂੰ ਸਜਾਇਆ, ਪਰ ਇਹਨੇ ਵੀ ਉਹਨਾਂ ਦੇ ਵਿੱਚ ਬੇੜੀ ਖਿਲਾਰ ਦਿੱਤੀ। ਉਹਨਾਂ ਦੀਆਂ ਬੇੜੀਆਂ ਨਵੀਆਂ ਨੇ, ਸ਼ਿੰਗਾਰੀਆਂ ਹੋਈਆਂ ਫੁੱਲਾਂ ਨਾਲ, ਪਰ ਇਹ ਸੈਦੇ ਦੀ ਬੇੜੀ ਟੁੱਟੀ ਹੈ। ਪਰ ਉਹ ਇਹਨੂੰ ਮਖੌਲ ਕਰਦੇ ਨੇ ਦੂਸਰੇ ਮਲਾਹ ਕਿ ਤੇਰੀ ਬੇੜੀ 'ਚ ਮਹਾਰਾਜ ਜੀ ਕਿਵੇਂ ਬੈਠਣਗੇ? ਤੇਰੀ ਬੇੜੀ ਟੁੱਟੀ ਹੈ, ਤੂੰ ਕੱਪੜੇ ਨਹੀਂ ਚੱਜ ਦੇ ਪਾਉਂਦਾ, ਤੇਰੇ ਕੋਲੇ ਹੈ ਕੀ, ਮਹਾਰਾਜ ਜੀ ਤੇਰੇ ਕੋਲੇ ਆਉਣਗੇ? ਪਰ ਉਹਨਾਂ ਨੂੰ ਕੀ ਪਤਾ, ਬੇੜੀ ਤਾਂ ਟੁੱਟੀ ਸੀ, ਪਰ ਅੰਦਰੋਂ ਜੁੜਿਆ ਹੋਇਆ ਸੀ। ਅੰਦਰੋਂ ਇੱਕ ਮਨ ਇੱਕ ਚਿੱਤ ਹੋ ਕੇ ਵਾਜਾਂ ਮਾਰਦਾ ਸੀ। ਉਹਨਾਂ ਦੀਆਂ ਗੱਲਾਂ ਸਹਿਣ ਨਾ ਹੋਈਆਂ ਤੇ ਬੇੜੀ ਪਾਸੇ ਲੈ ਗਿਆ। ਇੱਧਰ ਦਸ਼ਮੇਸ਼ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਏ। ਆਵਾਜ਼ ਮਾਰੀ, ਕਹਿਣ ਲੱਗੇ, ਸੈਦਿਆ, ਬੇੜੀ ਲੈ ਕੇ ਆ ਤੇ ਸਾਨੂੰ ਇਸ ਸਤਲੁਜ ਦੇ ਦੂਸਰੇ ਕਿਨਾਰੇ ਤੇ ਛੱਡ ਕੇ ਆ। ਬੇੜੀ ਕੀਤੀ ਕੰਢੇ ਤੇ। ਮਹਾਰਾਜ ਜੀ ਬਿਰਾਜੇ, ਸਿੰਘ ਬਿਰਾਜੇ। ਪਤਾ ਹੀ ਨਾ ਲੱਗਿਆ ਕਦੋਂ ਦੂਸਰਾ ਪਾਸਾ ਆ ਗਿਆ, ਦੂਸਰੇ ਕੰਢਾ ਕਦੋਂ ਆ ਗਿਆ, ਪਤਾ ਨਾ ਲੱਗਿਆ। ਪਰ ਇੱਕ ਟੱਕ ਮਹਾਰਾਜ ਜੀ ਵੱਲ ਵੇਖਦਾ ਰਿਹਾ। ਅਸੀਂ ਬਚਨ ਪੜ੍ਹਦੇ ਹਾਂ, ਅੰਦਰ ਸੱਚਾ ਨੇਹੁ ਲਾਇਆ ਪ੍ਰੀਤਮ ਆਪਣੇ, ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾਂ ਸਾਹਮਣੇ। ਮਹਾਰਾਜ ਜੀ ਨੂੰ ਸਾਹਮਣੇ ਵੇਖਿਆ, ਸੁੱਧ ਬੁੱਧ ਭੁੱਲ ਗਈ। ਪਤਾ ਨਾ ਲੱਗਿਆ ਚੱਪੂ ਕਿਵੇਂ ਮਾਰਨਾ।
ਪਤਾ ਨਾ ਲੱਗਿਆ ਕਿੱਧਰ ਨੂੰ ਮੁਖ ਕਰਕੇ ਬੈਠਣਾ, ਪਰ ਮਹਾਰਾਜ ਜੀ ਵੱਲ ਵੇਖਦਾ ਰਿਹਾ। ਜਦੋਂ ਦੂਸਰਾ ਕਿਨਾਰਾ ਆਇਆ ਨਾ, ਤੇ ਮਹਾਰਾਜ ਜੀ ਕਹਿਣ ਲੱਗੇ, "ਸੈਦਿਆ, ਤੇਰੇ ਕਿੰਨੇ ਪੈਸੇ? ਤੇਰਾ ਕਿਰਾਇਆ ਕੀ ਬਣਦਾ?" ਤੇ ਸੈਦਾ ਕਹਿਣ ਲੱਗਾ, "ਮਹਾਰਾਜ, ਇੱਕ ਮਲਾਹ ਦੂਸਰੇ ਮਲਾਹ ਤੋਂ ਪੈਸੇ ਨਹੀਂ ਜੇ ਲੈਂਦਾ। ਤੁਹਾਡਾ ਤੇ ਮੇਰਾ ਕੰਮ ਇੱਕੋ ਜਿਹਾ।" ਭਾਈ ਦਇਆ ਸਿੰਘ ਜੀ ਕੋਲ ਖੜ੍ਹੇ ਸੀ। ਉਹ ਕਹਿਣ ਲੱਗੇ, "ਓ ਸੈਦਿਆ, ਤੂੰ ਇਹਨਾਂ ਨੂੰ ਜਾਣਦਾ ਏ ਕੌਣ ਹੈ?" ਕਹਿੰਦਾ, "ਹਾਂ, ਮੈਂ ਜਾਣਦਾ, ਇਹ ਖੁਦਾ ਨੇ, ਰੱਬ ਨੇ, ਅੱਲਾ ਨੇ।" ਤੇ ਕਹਿਣ ਲੱਗੇ, "ਸੈਦਿਆ, ਫਿਰ ਕੀ ਚਾਹੁੰਨਾ ਐਂ?" ਕਹਿਣ ਲੱਗਾ, "ਮਹਾਰਾਜ, ਅੱਜ ਮੇਰੇ ਨਾਲ ਇੱਕ ਸੌਦਾ ਕਰ ਲਓ, ਮੈਂ ਤੁਹਾਡੇ ਨਾਲ ਸੌਦਾ ਕਰਨਾ। ਮਹਾਰਾਜ ਜੀ ਕਹਿਣ ਲੱਗੇ, "ਓ ਸੈਦਿਆ, ਕੀ ਸੌਦਾ ਕਰਨਾ ਸਾਡੇ ਨਾਲ?" ਕਹਿਣ ਲੱਗਾ, "ਮਹਾਰਾਜ, ਤੁਸੀਂ ਵੀ ਮਲਾਹ, ਮੈਂ ਵੀ ਮਲਾਹ। ਮੈਂ ਇਸ ਸਮੁੰਦਰ 'ਚ ਬੇੜੀ ਚਲਾਉਣਾ, ਇਸ ਸਮੁੰਦਰ ਤੋਂ ਪਾਰ ਕਰਦਾ ਲੋਕਾਂ ਨੂੰ, ਤੁਹਾਨੂੰ ਪਾਰ ਕੀਤਾ। ਪਰ ਮਹਾਰਾਜ, ਜਦੋਂ ਮੈਂ ਤੁਹਾਡੀ ਘਾਟ ਤੇ ਆਵਾਂ, ਤੁਸੀਂ ਮੈਨੂੰ ਇਸ ਸੰਸਾਰ ਰੂਪੀ ਸਮੁੰਦਰ ਤੋਂ ਪਾਰ ਕਰ ਦਿਆ ਜੇ, ਇਹ ਭਵ ਸਾਗਰ ਤੋਂ ਪਾਰ ਕਰ ਦਿਆ ਜੇ।" ਮਹਾਰਾਜ ਜੀ ਕਹਿਣ ਲੱਗੇ, "ਓ ਸੈਦਿਆ, ਵਪਾਰੀ ਤਾਂ ਬਣ ਗਿਆ, ਪਰ ਤੈਨੂੰ ਸੌਦਾ ਨਹੀਂ ਕਰਨਾ ਆਇਆ।" ਮਹਾਰਾਜ ਜੀ, ਕੀ ਗਲਤੀ ਹੋ ਗਈ, ਕੀ ਭੁੱਲ ਹੋ ਗਈ? ਕਹਿਣ ਲੱਗੇ, "ਓ ਸੈਦਿਆ, ਤੂੰ ਨਿਗਾਹ ਮਾਰ, ਕਿੰਨੇ ਜਾਣੇ ਆ?" ਮਹਾਰਾਜ ਜੀ, 20 ਤੁਹਾਡੇ ਸਿੱਖ ਤੇ 21 ਤੁਸੀਂ, ਕੁੱਲ 21 ਜਾਣੇ। ਤੇ ਮਹਾਰਾਜ ਜੀ ਕਹਿਣ ਲੱਗੇ, "ਓ ਸੈਦਿਆ, ਇਹ ਸੌਦਾ ਸਾਨੂੰ ਫੱਬਦਾ ਨਹੀਂ। ਮੈਂ ਉਹ ਵਪਾਰੀ ਨਹੀਂ ਜਿਹੜਾ ਦੂਸਰੇ ਵਪਾਰੀ ਨੂੰ ਘਾਟਾ ਪਾ ਦਿਆਂ। ਮੈਂ ਆਪ ਘਾਟਾ ਜਰ ਲਵਾਂਗਾ, ਕੋਈ ਗੱਲ ਨਹੀਂ, ਪਰ ਦੂਸਰੇ ਵਪਾਰੀ ਨੂੰ ਘਾਟਾ ਨਹੀਂ ਪੈਣ ਦਿੰਦਾ।" ਕਹਿਣ ਲੱਗੇ, "ਸੈਦਿਆ, ਇਹ ਗੱਲ ਸਾਨੂੰ ਫੱਬਦੀ ਨਹੀਂ। ਕੀ ਤੂੰ ਸਾਨੂੰ 21 ਨੂੰ ਪਾਰ ਕੀਤਾ, ਅਸੀਂ ਤੈਨੂੰ ਕੱਲੇ ਨੂੰ ਪਾਰ ਕਰੀਏ?"
ਇਹ ਸੌਦਾ ਸਾਨੂੰ ਫੱਬਦਾ ਨਹੀਂ। ਚਰਨਾਂ ਤੇ ਡਿੱਗ ਪਿਆ। ਕਹਿਣ ਲੱਗਾ, ਮਹਾਰਾਜ ਜੀ, ਕੀ ਕਿਰਪਾ ਕਰਨ ਲੱਗੇ ਹੋ? ਮਹਾਰਾਜ ਜੀ ਨੇ ਸੈਦੇ ਨੂੰ ਕਿਹਾ, ਲੈ ਸੈਦਿਆ, 21 ਮੋਹਰਾਂ, ਇਹ ਤੇਰਾ ਕਿਰਾਇਆ ਹੈ, ਤੂੰ ਸਾਨੂੰ 21ਆਂ ਨੂੰ ਪਾਰ ਕੀਤਾ। ਕਹਿਣ ਲੱਗੇ, ਸੈਦਿਆ, ਅਸੀਂ ਤੇਰੀਆਂ 21 ਕੁੱਲਾਂ ਨੂੰ ਪਾਰ ਕਰਾਂਗੇ, ਅਸੀਂ ਤੇਰੇ ਪਰਿਵਾਰ ਸਾਰੇ ਨੂੰ ਪਾਰ ਕਰਾਂਗੇ, ਕੋਈ ਰਹਿ ਨਾ ਜਾਵੇ। ਸੈਦਿਆ, 21 ਕੁੱਲਾਂ ਤੱਕ ਤੈਨੂੰ ਇਸ ਸੰਸਾਰ ਰੂਪੀ ਸਮੁੰਦਰ ਤੋਂ ਪਾਰ ਕਰਾਂਗੇ। ਚਰਨਾਂ ਤੇ ਡਿੱਗ ਪਿਆ। ਕਹਿਣ ਲੱਗਾ, ਮਹਾਰਾਜ, ਸੰਗਤਾਂ ਤੋਂ ਸ਼ਬਦ ਸੁਣਿਆ ਸੀ, ਪ੍ਰਭ ਕੀਜੈ ਕਿਰਪਾ ਨਿਧਾਨ ਹਮ ਹਰ ਗੁਣ ਗਾਵੇਂਗੇ, ਹਉ ਤੁਮਰੀ ਕਰੋ ਨਿਤ ਆਸ, ਪ੍ਰਭ ਮੋਹਿ ਕਬ ਗਲ ਲਾਵੇਂਗੇ। ਤੇ ਤੁਸੀਂ ਗਲ ਨਾਲ ਲਾਉਂਦੇ ਜੇ, ਅੱਜ ਵੇਖ ਲਿਆ। ਤੇ ਮਹਾਰਾਜ ਜੀ ਕਹਿਣ ਲੱਗੇ, ਆ ਸੈਦਿਆ, ਸਾਡੇ ਗਲ ਨਾਲ ਲੱਗ। ਆਪਣੇ ਗਲ ਨਾਲ ਲਾਇਆ ਮਹਾਰਾਜ, ਤੇ ਕਹਿਣ ਲੱਗੇ, ਸੈਦੇ ਦੀਆਂ 21 ਕੁੱਲਾਂ ਪਾਰ ਕਰ ਦਿੱਤੀਆਂ। ਜਦੋਂ ਅਸੀਂ ਗੁਰੂ ਦੀ ਸ਼ਰਨ ਵਿੱਚ ਆਉਣੇ ਆ ਤੇ ਗੁਰੂ ਸਾਡੇ ਕੀਤੇ ਹੋਏ ਜਿਹੜੇ ਮਾੜੇ ਕਰਮ ਨੇ, ਪਾਪ, ਉਹ ਖਤਮ ਕਰ ਦਿੰਦਾ। ਪਰ ਇਦਾਂ ਹੈ, ਜਿੱਦਾਂ ਦੇ ਹੈ ਉਦਾਂ ਆ ਜਾਈਏ। ਜਿਸੇ ਆਵੇ ਤਿਸੇ ਕੰਠ ਲਾਵੇ, ਇਹੋ ਬਿਰਦ ਸੁਆਮੀ ਸੰਦਾ। ਜਿੱਦਾਂ ਦੇ ਹੈਗੇ ਉਦਾਂ ਦੇ ਸ਼ਰਨ ਵਿੱਚ ਆ ਜਾਈਏ। ਜੇ ਮਾੜੇ ਆ, ਮਾੜੇ ਬਣ ਕੇ ਆ ਜਾਈਏ। ਜੇ ਕੁਝ ਕੁ ਚੰਗੇ ਆ, ਚੰਗੇ ਬਣ ਕੇ ਆ ਜਾਈਏ। ਇਹ ਨਹੀਂ ਕਿ ਹੈ ਮਾੜੇ, ਪਾਪ ਕਰਦੇ ਆ, ਕੁਕਰਮ ਕਰਦੇ ਆ ਤੇ ਗੁਰੂ ਕੋਲੋਂ ਆਣ ਕੇ ਕਹਿੰਦੇ ਆ, ਨਹੀਂ, ਮੇਰੇ ਵਰਗਾ ਕੋਈ ਨਹੀਂ। ਉਹਨੂੰ ਗੁਰੂ ਨਹੀਂ ਬਖਸ਼ੇਗਾ। ਆਓ, ਜਿੰਨੀਆਂ ਵੀ ਸੰਗਤਾਂ ਬੈਠੀਆਂ ਨੇ, ਅਰਦਾਸ ਕਰੀਏ ਕਿ ਸੱਚੇ ਪਾਤਸ਼ਾਹ ਇਸ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ। ਜਿਨ੍ਹਾਂ ਨੇ ਅੰਮ੍ਰਿਤ ਬਾਣੀ ਸਹਿਜ ਪਾਠ ਕੀਤੇ, ਸਹਿਜ ਪਾਠ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਪ੍ਰਵਾਹ ਚਲਾਏ, ਆਪਣੇ ਘਰ ਵਿੱਚ ਆਪ ਬਾਣੀ ਪੜ੍ਹੀ। ਕਿਉਂਕਿ ਜਦੋਂ ਅਸੀਂ ਆਪ ਬਾਣੀ ਪੜ੍ਹਦੇ ਹਾਂ ਨਾ, ਸਾਨੂੰ ਬਹੁਤ ਕੁਝ ਪਤਾ ਲੱਗਦਾ ਕਿ ਗੁਰੂ ਕੀ ਕਹਿ ਰਹੇ ਨੇ। ਕਿਉਂਕਿ ਇਸ ਗੁਰੂ ਦੇ ਵਿੱਚ 15 ਭਗਤ ਨੇ, 11 ਭੱਟ ਨੇ, 6 ਗੁਰੂ ਸਾਹਿਬਾਨ ਨੇ, 4 ਗੁਰਸਿੱਖ ਹੈ, 36 ਮਹਾਂਪੁਰਖਾਂ ਦੀ ਬਾਣੀ ਦਰਜ ਹੈ। ਸਾਨੂੰ ਪਤਾ ਲੱਗ ਜਾਵੇ 36 ਮਹਾਂਪੁਰਸ਼ ਸਾਡਾ ਜੀਵਨ ਕਿਵੇਂ ਬਣਾਉਂਦੇ ਨੇ, ਉਹਨਾਂ ਨੇ ਆਪਣਾ ਜੀਵਨ ਕਿਵੇਂ ਬਣਾਇਆ।
ਆਓ ਮੈਂ ਫਿਰ ਬੇਨਤੀ ਕਰਾਂ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਬੜੀਆਂ ਉਹਦੀ ਨਜ਼ਰ ਦੇ ਵਿੱਚ ਮਿਹਰਾਂ ਨੇ, ਬਰਕਤਾਂ ਨੇ, ਜੇ ਉਹ ਕਿਤੇ ਕਿਣਕਾ ਮਾਤਰ ਵੀ ਸਾਡੇ ਤੇ ਨਜ਼ਰ ਕਰ ਦੇਵੇ। ਆਓ ਸੇਵਕ ਪਰਿਵਾਰ, ਭਾਈ ਸਾਹਿਬ ਭਾਈ ਚਮਕੌਰ ਸਿੰਘ, ਪਿਤਾ ਸਰਦਾਰ ਸਾਲ ਸਿੰਘ, ਬੀਬੀ ਸ਼ਿੰਦਰਪਾਲ ਕੌਰ, ਜਿਨ੍ਹਾਂ ਨੇ ਗ੍ਰਹਿ ਵਿਖੇ ਸਤਿਗੁਰਾਂ ਦੇ ਮੁਬਾਰਕ ਚਰਨ ਪਾਏ, ਸੰਗਤਾਂ ਦੇ ਚਰਨ ਪਏ, ਹਰ ਜਸ ਹੋਇਆ, ਕਿਉਂਕਿ ਬਾਹਰ ਵਿਦੇਸ਼ ਦੇ ਵਿੱਚ ਕਾਕਾ ਸੁਖਪ੍ਰੀਤ ਸਿੰਘ ਤੇ ਲਾਭਜੀਤ ਸਿੰਘ, ਜਿਨ੍ਹਾਂ ਨੂੰ PR ਮਿਲਣ ਦੀ ਖੁਸ਼ੀ ਦੇ ਵਿੱਚ ਇਹ ਬਾਣੀ ਦੇ ਪ੍ਰਵਾਹ ਕਥਾ ਕੀਰਤਨ ਵਿਚਾਰਾਂ ਹੋਈਆਂ, ਸੰਗਤ ਦੇ ਚਰਨ ਪਏ। ਅਰਦਾਸ ਕਰੀਏ, ਸੱਚੇ ਪਾਤਸ਼ਾਹ ਸਾਰੇ ਹੀ ਪਰਿਵਾਰ ਤੇ ਉਹਨਾਂ ਬੱਚਿਆਂ ਤੇ ਜੋ ਵਿਦੇਸ਼ ਵਿੱਚ ਰਹਿ ਰਹੇ ਨੇ, ਉਹਨਾਂ ਤੇ ਮਿਹਰ ਭਰਿਆ ਹੱਥ ਰੱਖਣਾ, ਸਾਰੇ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ, ਜੋ ਅੱਗੇ ਤੋਂ ਸਤਿਗੁਰਾਂ ਜੀ ਦੇ ਮੁਬਾਰਕ ਚਰਨ ਆਪਣੇ ਗ੍ਰਹਿ ਵਿਖੇ ਪਾਉਣ ਤੇ ਸੰਗਤਾਂ ਨੂੰ ਆਪਣੇ ਘਰੇ ਬੁਲਾ ਕੇ ਉਹਨਾਂ ਦੇ ਚਰਨ ਪਵਾਉਣ, ਗੁਰੂ ਸਾਹਿਬ ਦੇ ਚਰਨ ਪਵਾਉਣ। ਤੇ ਆਓ ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲ ਚੁੱਕ ਦੀ ਖਿਮਾ। ਆਓ ਸ਼ਬਦ ਨਾਲ ਜੁੜੀਏ, ਕੋਈ ਰਸਨਾ ਵਾਂਝੀ ਨਾ ਰਹਿ ਜਾਏ। ਜੇ ਗੁਰੂ ਦੀ ਮੱਤ ਲੈ ਕੇ ਚੱਲਾਂਗੇ, ਫਿਰ ਜ਼ਰੂਰ ਹੋਏਗਾ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ।